ਮੰਚ ਤੇ ਇਸ ਹਾਲ 'ਚ ਹਾਜ਼ਰ ਦੋਸਤੋ, ਸਮਾਂ ਹੁਣ ਆਗਿਆ ਨਹੀਂ ਦਿੰਦਾ। ਮੈਂ ਸਿਰਫ ਧੰਨਵਾਦ ਕਰਦਾ ਹਾਂ ਪੰਜਾਬੀ ਸਾਹਿਤ ਅਕਾਦਮੀ ਤੇ ਪੰਜਾਬ ਆਰਟ ਕੌਂਸਲ ਦਾ ਕਿ ਜਿਨ੍ਹਾਂ ਦੇ ਯਤਨਾਂ ਨਾਲ ਇਹ ਬਹੁਤ ਗੰਭੀਰ ਸੈਮੀਨਾਰ ਹੋਇਆ। ਇੱਥੇ ਕੁਝ ਸਵਾਲ ਉੱਠੇ ਨੇ। ਕਿਸੇ ਵੀ ਸੈਮੀਨਾਰ ਨੇ ਆਪਣੇ ਮੁਆਸ਼ਰੇ ਦੇ ਸਾਰੇ ਮਸਲਿਆਂ ਦੇ ਜਵਾਬ ਨਹੀਂ ਦੇ ਦੇਣੇ ਹੁੰਦੇ। ਕੁਝ ਸਵਾਲ ਪੈਦਾ ਕਰ ਦੇਣੇ ਹੀ ਇਹੀ ਸੈਮੀਨਾਰ ਦੀ ਕਾਮਯਾਬੀ ਹੁੰਦੀ ਹੈ। ਮੈਂ ਬਹੁਤ ਸਾਰੇ ਦੋਸਤਾਂ ਦੀਆਂ ਗੱਲਾਂ ਨਾਲ ਸਹਿਮਤ ਹਾਂ, ਕੁਝ ਨਾਲ ਅਸਹਿਮਤ ਹਾਂ, ਪਰ ਮੈਂ ਕਿਸੇ ਤੇ ਕੋਈ ਕਮੈਂਟ ਇਸ ਕਰਕੇ ਨਹੀਂ ਕਰਨਾ ਕਿ ਤੁਹਾਡਾ ਹੋਰ ਇਮਤਿਹਾਨ ਨਹੀਂ ਲੈਣਾ ਚਾਹੁੰਦੇ। ਸਵੇਰ ਦੇ ਤੁਸੀਂ ਬੈਠੇ ਆ, ਬਹੁਤ ਮਹੱਤਵਪੂਰਨ ਪੇਪਰ ਪੜ੍ਹੇ ਗਏ ਆ, ਬਹੁਤ ਸਾਰੇ ਸਵਾਲ ਉੱਠੇ ਨੇ ਉਹਨਾਂ ਬਾਰੇ। ਇਹ ਗੱਲਾਂ ਕਦੇ ਫੇਰ ਕਰਾਂਗੇ। ਮੇਰੇ ਮਨ 'ਚ ਤਾਂ ਇੱਕ ਸਿੱਧਾ ਜਿਹਾ ਸਵਾਲ ਆ ਕਿ ਬੰਦਾ ਆਪਣੀ ਧਰਤੀ, ਆਪਣੀ ਮਿੱਟੀ ਛੱਡਦਾ ਕਿਉਂ ਆ? ਜਦੋਂ ਜਾਨ ਤੇ ਬਣਦੀ ਹੈ ਨਾ, ਫੇਰ ਹੀ ਬੰਦਾ ਆਪਣੀ ਧਰਤੀ ਛੱਡਦਾ। ਤੇ ਜਦੋਂ ਜਾਨ ਸੌਖੀ ਹੁੰਦੀ ਆ, ਫਿਰ ਬੰਦੇ ਨੂੰ ਪਿੱਛਾ ਚੇਤੇ ਆਉਂਦਾ। ਪਿੱਛਾ ਜਾਂ ਜਿਹਨੂੰ ਅਸੀਂ ਕਲਚਰ ਕਹਿੰਦੇ ਆ, ਉਹਦੀ ਮਨ ਤੇ ਪਕੜ ਬੜੀ ਕਰੜੀ ਹੁੰਦੀ ਆ। ਦੱਖਣੀ ਅਫਰੀਕਾ ਦੇ ਵਿੱਚ ਵੇਖ ਲਓ, ਚਾਹੇ ਬੈਠੇ ਹੋਣ ਪੰਜਾਬੀ, ਚਾਹੇ ਉਹ ਸਾਡੇ ਲੋਕ ਜਿਹੜੇ ਵੱਖਰੀਆਂ ਵੱਖਰੀਆਂ ਥਾਵਾਂ ਤੇ ਵਸ ਗਏ, ਤੇ ਫਿਰ ਮਾਵਾਂ ਦੇ ਕਹਿਣ ਤੇ ਨਾਂ ਤਾਂ ਮਾਵਾਂ ਦੇ ਆਪਣੇ ਕਲਚਰ ਦੇ ਰੱਖ ਲਏ, ਪਰ ਮਗਰ ਅਸੀਂ ਸਿੰਗ ਲਾ ਲਏ। ਕਲਚਰ ਵੀ ਬਹੁਤ ਵੱਡੀ ਤਾਕਤ ਹੈ। ਅਸੀਂ ਜਿਹੜੇ ਦੋਸਤ ਇੱਥੇ ਬੈਠੇ ਹਾਂ ਹੁਣ, ਸਾਡੇ ਚੋਂ ਬਹੁਤੇ ਲੇਖਕ ਨੇ, ਇਕਾਨਮਿਸਟ ਮਿੱਤਰ ਜਾਂ ਇਤਿਹਾਸਕਾਰ ਮਿੱਤਰ, ਉਹਨਾਂ ਨੇ ਆਪਣੇ ਐਂਗਲ ਤੋਂ ਪਰਵਾਸ ਨੂੰ ਦੇਖਣਾ। ਮੇਰੇ ਮਨ 'ਚ ਕੁਝ ਮਸਲੇ ਨੇ ਜਿਹੜੇ ਪੰਜਾਬੀ ਲੇਖਕਾਂ ਨੂੰ ਜਿਹੜੇ ਮੈਂ ਮੁਖਾਤਬ ਹੋਣਾ ਚਾਹੁੰਦਾ। ਅਸੀਂ ਬਹੁਤ ਕੁਝ ਲਿਖਿਆ, ਬਹੁਤ ਕੁਝ ਬਾਹਰੋਂ ਵੀ ਲੈ ਲੈਂਦੇ ਹਾਂ। ਬਾਹਰ ਮਾੜੀ ਜਿਹੀ ਹਵਾ ਚੱਲਦੀ, ਮਗਰੋਂ ਪਹਿਲਾਂ ਅਸੀਂ ਆਪਣੇ ਬੂਹੇ ਬਾਰੀਆਂ ਖੋਲ੍ਹ ਦਿੰਦੇ ਹਾਂ, ਤੇ ਫਿਰ ਅਸੀਂ ਜੁੱਤੀਆਂ ਲਾਹ ਕੇ ਭੱਜਦੇ ਹਾਂ ਉੱਧਰ ਨੂੰ। ਚਾਹੇ ਉਹ ਸੰਰਚਨਾਵਾਦ ਸੀ, ਰੂਪਵਾਦ ਸੀ ਤੇ ਚਾਹੇ ਉਹ ਨਾਰੀਵਾਦ ਸੀ, ਬਹੁਤ ਕੁਝ ਅਸੀਂ ਬਾਹਰੋਂ ਲੈਂਦੇ ਹਾਂ। ਕਈ ਵਾਰੀ ਬੜੀ ਛੇਤੀ ਅਸੀਂ ਚੀਜ਼ਾਂ ਨੂੰ ਗ੍ਰਾਸਪ ਕਰਦੇ ਹਾਂ, ਪਰ ਬੜੀ ਛੇਤੀ ਮੁੜ ਕੇ ਸਾਡਾ ਮਨ ਵੀ ਖੱਟਾ ਹੁੰਦਾ ਉਹਨਾਂ ਤੋਂ। ਮੈਂ ਸਿਰਫ ਇੰਨੀ ਗੱਲ ਰੱਖਣੀ ਚਾਹੁੰਦਾ ਕਿ ਕੁਝ ਪੱਖ ਸੀ ਜਿਹੜੇ ਪੰਜਾਬੀ ਲੇਖਕਾਂ ਨੂੰ ਧਿਆਨ ਲਿਆਉਣੇ ਚਾਹੀਦੇ ਸੀ। ਪੰਜਾਬੀ ਕਮਿਊਨਿਟੀ, ਖਾਸ ਤੌਰ ਤੇ ਪੰਜਾਬੀ ਕਿਸਾਨੀ ਸਭ ਤੋਂ ਵੱਡੀ ਆਬਾਦਕਾਰ ਆ। ਕਿੰਨਾ ਕੁਝ ਅਸੀਂ ਆਬਾਦ ਕੀਤਾ। 1857 ਤੋਂ ਲੈ ਲਓ, 58 ਚ ਬਣ ਜਾਂਦੀ ਸਾਰੀ ਜ਼ਮੀਨ ਦੀ ਪੈਮਾਇਸ਼ ਹੋ ਜਾਂਦੀ ਆ। 12 ਪੰਜਾਬੀਆਂ ਨੇ ਵਸਾਈਆਂ। ਤੁਸੀਂ ਦੇਖੋ ਕਿ 20ਵੀਂ ਸਦੀ ਦੇ ਸ਼ੁਰੂ 'ਚ ਗੰਗਾ ਸਿੰਘ ਹੋਣਾਂ ਦੇ ਗੰਗ ਕਨਾਲ ਬਣਾਉਣ ਤੋਂ ਬਾਅਦ ਪੰਜਾਬੀਆਂ ਨੇ ਜਿਹੜਾ ਸਾਰਾ ਬੀਕਾਨੇਰ ਦਾ ਖਿੱਤਾ ਸੀ, ਗੰਗਾ ਨਗਰ ਦਾ ਕਿੱਸਾ ਸੀ, ਇਹ ਆਬਾਦ ਕੀਤਾ। ਤਰਾਈ ਅਸੀਂ ਆਬਾਦ ਕੀਤੀ, ਉੱਤਰਾਖੰਡ ਦਾ ਇਲਾਕਾ ਅਸੀਂ ਕੀਤਾ, ਰਣ ਤੇ ਕੱਛ ਅਸੀਂ ਆਬਾਦ ਕੀਤਾ। ਬਹੁਤ ਵੱਡੇ ਪੱਧਰ ਤੇ ਪੰਜਾਬੀਆਂ ਨੇ ਹਿੰਦੁਸਤਾਨ ਦੀ ਧਰਤੀ ਦੇ ਖਿੱਤੇ ਆਬਾਦ ਕੀਤੇ, ਪਰ ਇੱਕ ਵੀ ਰਚਨਾ ਸਾਡੀ ਆਬਾਦਕਾਰਾਂ ਬਾਰੇ ਨਹੀਂ ਮਿਲਦੀ, ਸਿਵਾਏ ਇੱਕ ਰਚਨਾ, ਉਹ ਵੀ ਯਾਦਾਂ ਗੰਜੀਬਾਰ ਦੀਆਂ।
ਅਸੀਂ ਸੋਚیا ਨਹੀਂ ਕਦੇ ایہناں بارے۔ نمبر 2، ਮੇਰੇ ਪਿੰਡ ਦੇ ਦੋ ਭਰਾ، ਉਮਰ ਚੜ੍ਹ ਗਈ، ਵਿਆਹ ਨਾ ਹੋਇਆ، 5-7 ਕਿੱਲੇ ਜ਼ਮੀਨ ਸੀ। ਉਹ ਇੱਕ ਔਰਤ ਲਿਆਏ ਸਾਂਝੀ। ਮਾਂ ਬੜੀ ਤੜਫੀ ਪਹਿਲਾਂ ਤਾਂ ਵੀ ਕਦੇਸਣ ਲੈ ਆਂਦੀ। ਜਦੋਂ ਕਿ ਬੱਸ ਨਹੀਂ ਚੱਲਿਆ ਤਾਂ ਉਹਦਾ ਨਾਂ ਪੰਜਾਬ ਕੌਰ ਰੱਖ ਲਿਆ। ਔਰ ਉਦੋਂ ਬਾਅਦ ਬਹੁਤ ਸਾਰੀਆਂ ਯੂਪੀ, ਬਿਹਾਰ ਤੇ ਉੜੀਸਾ ਚੋਂ ਔਰਤਾਂ ਮੇਰੇ ਪਿੰਡ ਆਈਆਂ। ਮਹੱਲਾ ਪੂਰੇ ਦਾ ਪੂਰਾ, ਉਹ ਇੱਕ ਪੂਰਾ ਮਹੱਲਾ ਆ ਜਿਹਦੇ ਚੋਂ ਬਾਹਰਲੀਆਂ ਬੀਬੀਆਂ ਨੇ। ਸਾਡੇ ਵਾਲੀਆਂ ਬੀਬੀਆਂ ਵਿਆਹਾਂ ਸ਼ਾਦੀਆਂ 'ਚ ਉਹਨਾਂ ਦੇ ਨਾਲ ਬੈਠਦੀਆਂ ਹੀ ਨਹੀਂ, ਨਾ ਉਹਨਾਂ ਦੇ ਗਾਉਣ ਸਾਂਝੇ ਆ, ਨਾ ਉਹਨਾਂ ਦੀ ਮਿੱਟੀ ਸਾਂਝੀ ਆ, ਕਿਉਂਕਿ ਕਲਚਰ ਬੜੀ ਦੂਰ ਤੱਕ ਤੁਹਾਡਾ ਪਿੱਛਾ ਕਰਦਾ ਆ। ਕਲਚਰ ਬਹੁਤ ਗਹਿਰਾ ਹੁੰਦਾ, ਉਹਦੇ ਰੂਟਸ ਬਹੁਤ ਗਹਿਰੇ ਹੁੰਦੇ ਆ। ਅਲਟੀਮੇਟ ਕੀ ਹੋਇਆ ਕਿ ਉਹਨਾਂ ਨੇ, ਜੇ ਸਾਡੇ ਵਾਲੀਆਂ ਬੀਬੀਆਂ ਕਿੱਟੀ ਪਾਰਟੀ ਕਰਦੀਆਂ, ਫਿਰ ਉਹਨਾਂ ਨੇ ਆਪਣਾ ਤਰੀਕਾ ਲੱਭ ਲਿਆ ਵੀ ਵਿਆਹਾਂ 'ਚ ਫਿਰ ਆਪਾਂ ਆਪੋ ਆਪਣੇ ਗੀਤ ਗਾ ਲਿਆ ਕਰਾਂਗੀਆਂ। ਉਹ ਹੁਣ ਵੱਖਰਾ ਹੀ ਇੱਕ ਸਾਡਾ ਮਹੱਲਾ ਆ, ਜਿਸ ਮਹੱਲੇ 'ਚ ਬਹੁਤ ਸਾਰੀਆਂ ਔਰਤਾਂ ਨੇ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਸੀਗਾ ਕਿ ਪਰਵਾਸ ਦੇ ਬਹੁਤ ਸਾਰੇ ਰੂਪ ਨੇ ਜਿਹੜੇ ਪੰਜਾਬ ਨੇ ਹੰਢਾਏ ਆ, ਪਰ ਪੰਜਾਬੀ ਫੋਕ ਮਾਈਂਡ ਉਹਨਾਂ ਨੂੰ ਰਿਐਕਟ ਕਿਵੇਂ ਕਰਦਾ ਆ। ਮੈਂ ਆਪਣੀ ਗੱਲ ਇਹਦੇ ਨਾਲ ਹੀ ਖਤਮ ਕਰ ਦਿੰਦਾ ਇਸ ਗੱਲ ਦੇ ਨਾਲ। ਇੱਕ ਗੀਤ ਮੈਂ ਐਡਿਟ ਕੀਤੀ ਕਿਤਾਬ ਭੁੱਟਾ ਸਾਹਿਬ ਦੀ, ਉਹਦੇ 'ਚ ਇੱਕ ਗੀਤ ਆ। ਗੀਤ ਬੜਾ ਪੁਰਾਣਾ ਪਾਪੂਲਰ ਗੀਤ ਸੀ, ਪਰ ਬਿਲਕੁਲ ਨਵੀਂ ਵਰਸ਼ਨ ਸੀ ਉਹਦੀ। ਮੈਂ ਬੜਾ ਦੰਗ ਰਹਿ ਗਿਆ ਕਿ ਸਾਡਾ ਫੋਕ ਮਾਈਂਡ ਚੀਜ਼ਾਂ ਨੂੰ ਰਿਐਕਟ ਕਿਵੇਂ ਕਰਦਾ ਆ। ਉਹ ਗੀਤ ਬੜਾ ਪਾਪੂਲਰ ਗੀਤ ਆ ਪੰਜਾਬ ਦਾ, ਝੰਗ ਦਾ ਗੀਤ ਆ ਉਹ। ਖਾਨ ਖੀਵੇ ਦੀਆਂ ਟਾਹਲੀਆਂ ਵੱਧ ਵੱਧ ਹੋਈਆਂ ਝੰਗ ਜਾਨੀ, ਹੇਠ ਬੱਝੇ ਪੰਜ ਤਾਜ ਨੀ, ਤਾਜ ਘੋੜੇ ਨੂੰ ਕਹਿੰਦੇ ਆ। ਹੇਠ ਬੱਝੇ ਪੰਜ ਤਾਜ ਵੇ ਮਾਹੀ, ਕੱਕੇ ਜਿਨ੍ਹਾਂ ਦੇ ਰੰਗ ਜਾਨੀ, ਘੱਤਣ ਨਾ ਦਿੰਦੀਆਂ ਕਾਠੀਆਂ ਮਾਹੀ ਵੇ, ਲੈਣ ਨਾ ਦਿੰਦੀਆਂ ਤੰਗ ਜਾਨੀ। ਪਾਕਿਸਤਾਨ ਵਾਲੇ ਜਿਹੜੇ ਹੈਗੇ ਝਾਂਗੀ, ਉਹ ਤੰਗ ਕਸਣ ਨੂੰ ਲੈਣ ਕਹਿੰਦੇ, ਤੰਗ ਲੈਣਾ। ਲੈਣ ਨਾ ਦਿੰਦੀਆਂ ਤੰਗ ਜਾਨੀ। ਉੱਚੇ ਧੌਲਰ ਸਾਹਿਬਾਂ ਬੈਠੀ, ਮਿਰਜੇ ਜੱਟ ਦੀ ਮੰਗ ਮੰਗ ਜਾਨੀ, ਗਲ ਵਿੱਚ ਹਾਰ ਹਮੇਲਾ ਸੋਹਣੇ, ਗਲ ਸੋਨੇ ਦੀ ਬੰਗ ਜਾਨੀ। ਇਹ ਦੇਖੋ, 1857 ਤੋਂ ਬਾਅਦ ਦਾ ਗੀਤ ਹੋਏਗਾ, ਜਦੋਂ ਅੰਗਰੇਜ਼ ਆ ਗਿਆ, ਨਹਿਰਾਂ ਵਸਾ ਲਈਆਂ ਤੇ ਉਹ ਜਾਂਗਲੀ ਜਿਹੜੇ ਫੁੱਲ ਪੱਤੀਆਂ ਦੇ ਗਹਿਣੇ ਪਾਉਂਦੇ ਸੀ, ਉਹ ਪਹਿਲੀ ਵਾਰ ਸੋਨਾ ਪਾਉਣ ਲੱਗੇ ਤੇ ਉੱਚੇ ਧੌਲਰ ਸਾਰ ਲਏ ਉਹਨਾਂ ਨੇ। ਇਹ ਉਸੇ ਵੇਲੇ ਦਾ ਗੀਤ ਆ। ਪਰ ਉਹਨਾਂ ਨੇ, ਜਿਨ੍ਹਾਂ ਨੇ ਸਾਨੂੰ ਉੱਚੇ ਧੌਲਰ ਬਣਾਉਣ ਜੋਗੇ ਬਣਾਇਆ, ਉਹਨਾਂ ਨੇ ਕੀਤਾ ਕੀ ਆ? ਉਹਨਾਂ ਨੇ ਪੰਜਾਬ ਨੂੰ ਮਾਰਿਆ ਕਿੱਥੇ ਜਾ ਕੇ? ਉਹਨਾਂ ਨੇ ਪੰਜਾਬ ਦਾ ਆਤਮ ਸਨਮਾਨ ਮਾਰਿਆ। ਅੱਗੇ ਜਾ ਕੇ ਗੀਤ ਕੀ ਕਹਿ ਰਿਹਾ ਉਹ? ਕਹਿੰਦਾ, ਉੱਚੇ ਧੌਲਰ ਸਾਹਿਬਾਂ ਬੈਠੀ, ਮਿਰਜੇ ਜੱਟ ਦੀ ਮੰਗ ਜਾਨੀ, ਗਲ ਵਿੱਚ ਹਾਰ ਹਮੇਲਾ ਸੋਹਣੇ ਦੇ, ਹੱਥ ਸੋਨੇ ਦੀ ਬੰਗ ਜਾਨੀ, ਚੋਬਰ ਤੇ ਘੋੜੀਆਂ ਲਾਟ ਮੰਗੇਂਦਾ, ਚੋਬਰ ਤੇ ਘੋੜੀਆਂ ਲਾਟ ਮੰਗੇਂਦਾ, ਲੱਗੀ ਵੱਡੀ ਜੰਗ ਜਾਨੀ। ਮੁਸ਼ਕਾਂ ਬੰਨ੍ਹ ਬੰਨ੍ਹ ਰਾਠ ਬਿਠਾਏ, ਕੀਤੇ ਕਾਫੀਏ ਤੰਗ ਜਾਨੀ। ਚੁਣ ਚੁਣ ਚੋਬਰ ਲਾਮ ਨੂੰ ਤੋਰੇ, ਨੰਗੀ ਬਾੜ ਦੀ ਕੰਡ ਜਾਨੀ। ਬਾਝ ਭਰਾਵਾਂ ਮਾਰਿਆ ਮਿਰਜ਼ਾ, ਗਲ ਵਿੱਚ ਪੈਂਦੀ ਝੰਡ ਜਾਨੀ। ਤੁਹਾਨੂੰ ਮਾਰਦਾ ਕਿੱਥੇ ਆ ਸਰਮਾਇਆ, ਤੁਹਾਨੂੰ ਕਿੱਥੇ ਮਾਰਦਾ ਆ? ਜਾਂ ਇਹ ਕਹਿ ਲਈਏ ਕਿ ਬਸਤੀਕਾਰ ਬਸਤੀਆਂ ਨੂੰ ਮਾਰਦੇ ਕਿਵੇਂ ਆ? ਬਸਤੀਕਾਰ ਕੇਵਲ ਤੁਹਾਨੂੰ ਰਾਜਨੀਤਿਕ ਤੌਰ ਤੇ ਗੁਲਾਮ ਨਹੀਂ ਬਣਾਉਂਦੇ, ਉਹ ਤੁਹਾਡੇ ਆਤਮ ਸਨਮਾਨ ਨੂੰ ਰੌਂਦਦੇ ਆ, ਤੁਹਾਡੀ ਕੰਡ ਨੰਗੀ ਕਰਦੇ ਆ ਤੇ ਫਿਰ ਤੁਸੀਂ ਇਕੱਲੇ ਮਰਦੇ ਹੋ। ਮੈਂ ਗੱਲ ਇੰਨੀ ਕੁ ਕਹਿਣੀ ਚਾਹੁੰਦਾ ਸੀਗਾ ਕਿ ਪੰਜਾਬ ਦੇ ਪਰਵਾਸ ਦੇ ਇਹ ਵੀ ਪੱਖ ਨੇ ਜਿਹੜੇ ਦੇਖਣ ਵਾਲੇ ਨੇ। ਆਬਾਦਕਾਰਾਂ ਬਾਰੇ ਇੱਕ ਛੋਟਾ ਜਿਹਾ ਜ਼ਿਕਰ ਕੀਤਾ। ਪਿੱਛੇ ਜਿਹੇ ਇੱਕ ਨਾਵਲ ਆਇਆ 40 ਦਿਨ। ਉਹ 40 ਦਿਨਾਂ ਵਾਲੇ ਨਾਵਲ ਦੇ ਵਿੱਚ ਕੁਝ ਕੁ ਗੱਲਾਂ ਹੈਗੀਆਂ, ਉਹਦੇ ਬਾਰੇ ਮੈਂ ਗੱਲ ਤਾਂ ਨਹੀਂ ਕਰਨੀ ਕਿ ਸਾਡੇ ਬਹੁਤ ਸਾਰੇ ਲੇਖਕ ਉਹਨੂੰ ਨਾਵਲ ਹੀ ਨਹੀਂ ਮੰਨਦੇ।
ਲਾਟ ਸਾਹਿਬ ਦਾ ਕਿੱਸਾ ਹੈ।
ਜੀ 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 ਮੈਂ ਬਹੁਤ ਬੜਾ ਕੁਝ ਪਿਆ ਸਾਡੇ ਕੋਲੇ, ਬਾੜ ਦੇ ਢੋਲਿਆਂ 'ਚ ਬੜਾ ਕੁਝ ਪਿਆ। ਦੇਖਣ ਵਾਲੀ ਇਹ ਗੱਲ ਆ ਕਿ ਪ੍ਰਵਾਸ ਦਾ ਮਾਮਲਾ, ਜਿਵੇਂ ਇੱਥੇ ਬਹੁਤ ਸਾਰੀ ਬਹੁਤ ਖੂਬਸੂਰਤ ਗੱਲ ਕੀਤੀ ਆ, ਮੈਂ ਕਿਹਾ ਜਸਵੀਰ ਨੇ ਵੀ ਕੀਤੀ ਆ ਤੇ ਡਾਕਟਰ ਘੁੰਮਣ ਨੇ ਵੀ ਕੀਤੀ ਸੀ ਕਿ ਪ੍ਰਵਾਸ ਦੀ ਫਿਰ ਸਿਧਾਂਤਕੀ ਕਿਵੇਂ ਉਸਾਰਨੀ ਅਸੀਂ। ਪ੍ਰਵਾਸ ਦੀ ਸਿਧਾਂਤਕੀ ਨੂੰ ਜਿਹਨੇ ਕਿਹਾ ਸੀ ਵੀ ਇੱਕ ਸਿੰਗਲ ਅੰਬਰੇਲੇ ਨਾਲ ਨਹੀਂ ਉਸਾਰੀ ਜਾ ਸਕਦੀ, ਆਰਥਿਕਤਾ ਵੀ ਉਹਦੇ ਕਾਰਨ ਆ। ਕਿਸੇ ਖਿੱਤੇ ਚੋਂ ਜਬਰੀ ਪ੍ਰਵਾਸ ਵੀ ਹੁੰਦਾ ਆ, ਧੱਕ ਵੀ ਦਿੱਤੇ ਜਾਂਦੇ ਬੰਦੇ ਕੌਮਾਂ, ਜਾਂ ਨੈਸ਼ਨਲ ਜਿਹੜੇ ਨੈਚੁਰਲ ਡਿਸਾਸਟਰ ਹੁੰਦੇ ਆ, ਉਦੋਂ ਵੀ ਬੰਦੇ ਪ੍ਰਵਾਸ ਕਰਦੇ ਨੇ। ਪ੍ਰਵਾਸ ਦੀ ਸਿਧਾਂਤਕੀ ਇੱਕ ਤਰ੍ਹਾਂ ਨਹੀਂ ਉਸਾਰੀ ਜਾ ਸਕਦੀ, ਪਰ ਅਸੀਂ ਜਿਹੜੇ ਕਲਚਰ ਦੇ ਬੰਦੇ ਆ, ਅਸੀਂ ਜਦੋਂ ਪ੍ਰਵਾਸ ਦੀ ਸਿਧਾਂਤਕੀ ਉਸਾਰਾਂਗੇ ਤਾਂ ਅਸੀਂ ਇਹ ਦੇਖਾਂਗੇ ਕਿ ਪ੍ਰਵਾਸ ਬੰਦੇ ਨੂੰ ਕਲਚਰਲੀ ਕਿਵੇਂ ਮਾਰਦਾ ਆ, ਉਹਦੀ ਨਾਬਰੀ ਨੂੰ ਕਿਵੇਂ ਖਤਮ ਕਰਦਾ ਆ। ਜਾਂ ਜਿਵੇਂ ਸਾਡਾ ਕਿੱਸਾਕਾਰ ਕਹਿ ਰਿਹਾ, ਤੁਸੀਂ ਦੇਖੋ ਕਿ ਬਾਰ-ਬਾਰ ਜ਼ਿਕਰ ਆ ਰਿਹਾ, ਪੂਰਨ ਭਗਤ ਦੇ ਕਿੱਸੇ 'ਚ ਕਾਦਰ ਯਾਰ ਨੇ ਘੱਟੋ ਘੱਟ 10 ਥਾਵਾਂ ਤੇ ਸਾਬਤੀ ਸ਼ਬਦ ਵਰਤਿਆ ਹੈ। ਸਾਬਤੀ, ਕਿ ਬੰਦੇ ਦੀ ਸਾਬਤੀ ਨੂੰ ਮਾਰਦਾ ਕੌਣ ਆ? ਬਗਾਨੀ ਧਰਤੀ ਜਾਂ ਬਗਾਨੀ ਥਾਂ। ਪੂਰਨ ਬੜੀਆਂ ਮਿੰਨਤਾਂ ਕਰਕੇ, ਖੁਸ਼ਾਮਦਾਂ ਕਰਕੇ, ਦੁਆਵਾਂ ਮੰਗ ਮੰਗ ਕੇ ਪੂਰਨ ਦਾ ਜਨਮ ਹੁੰਦਾ ਆ ਤੇ ਭੇਜਿਆ ਕਿੱਥੇ ਜਾਂਦਾ? ਭੋਰੇ 'ਚ। ਭੋਰੇ ਨੇ ਬੰਦੇ ਦੀ ਸਾਬਤੀ ਮਾਰਨੀ ਆ। ਭੋਰੇ ਨੇ ਉਹ ਬੰਦਾ ਤਿਆਰ ਕਰਕੇ ਦੇਣਾ ਜਿਹੜਾ ਸੱਤਾ ਨੂੰ ਪ੍ਰਵਾਨ ਹੋਵੇ, ਜਿਹੜਾ ਪਿਓ ਦਾ ਆਗਿਆਕਾਰ ਹੋਵੇ, ਜਿਹੜਾ ਪਿਓ ਦੇ ਪੈਰ 'ਚ ਪੈਰ ਧਰੇ। ਭੋਰੇ ਨੇ ਉਹ ਤਿਆਰ ਕਰਨਾ ਸੀ ਤੇ ਪੂਰਨ ਉਹਦੇ ਤੋਂ ਆਕੀ ਆ। ਜਦੋਂ ਪੂਰਨ ਬਾਹਰ ਨਿਕਲਦਾ ਨਾ ਭੋਰੇ ਤੋਂ, ਤੇ ਪਿਓ ਦੋ ਦਲੀਲਾਂ ਦਿੰਦਾ ਕਿ ਰਾਜ ਸਾਂਭ ਲੈ, ਕਹਿੰਦਾ ਮੈਨੂੰ ਨਹੀਂ ਚਾਹੀਦਾ। ਉਹਦਾ ਵਿਆਹ ਕਰਾ ਲੈ, ਕਹਿੰਦਾ ਮੈਂ ਨਹੀਂ ਕਰਾਉਣਾ, ਕਿਉਂਕਿ ਪੂਰਨ ਆਪਣੀ ਸਾਬਤੀ ਮਰਨ ਨਹੀਂ ਦੇ ਰਿਹਾ।
ਤੇ ਭੋਰੇ ਨੇ ਉਹਦੀ ਸਾਬਤੀ ਮਾਰਨੀ ਆ। ਅੱਗੇ ਜਾ ਕੇ ਜਦੋਂ ਫਿਰ ਉਹਦਾ ਗੋਰਖ ਗੁਰੂ ਉਹਨੂੰ ਕਹਿੰਦਾ ਵੀ ਚੱਲ ਚੱਲ ਆਪਣੇ ਬਾਗ ਨੂੰ ਜਾ, ਜਾ ਕੇ ਆਪਣੀ ਮਾਂ ਨੂੰ ਮਿਲ। ਫਿਰ ਆਉਂਦੀ ਆ ਮਾਂ ਉਹਦੀ, ਉਹੀ ਮਾਂ ਆਉਂਦੀ ਆ ਜਿਹਨੇ ਮਰਵਾਇਆ ਸੀ। ਔਰ ਆ ਕੇ ਜਦੋਂ ਉਹ ਕਹਿੰਦੇ ਆ ਵੀ ਸਾਡੇ ਬੱਚਾ ਨਹੀਂ ਹੋਇਆ ਤੇ ਤੂੰ ਜੋਗੀ ਹੈ ਤਾਂ ਬੜਾ ਕਰਨੀ ਵਾਲਾ, ਕਿਉਂਕਿ ਕਾਦਰ ਯਾਰ ਨੇ ਇੱਕ ਸ਼ਬਦ ਵਰਤਿਆ ਉੱਥੇ ਬਹੁਤ ਕਮਾਲ ਦਾ। ਕਹਿੰਦਾ ਕਿ ਜਦੋਂ ਪੂਰਨ ਆਉਂਦਾ ਨਾ, ਉਹ ਪਾਣੀ ਦਾ ਛਿੱਟਾ ਮਾਰਦਾ ਤਾਂ ਸੁੱਕਿਆ ਬਾਗ ਹਰਾ ਹੋ ਜਾਂਦਾ। ਜਿੱਥੋਂ ਤੱਕ ਰਾਜੇ ਦਾ ਪਰਛਾਵਾਂ ਆ, ਉਜਾੜ ਹੀ ਉਜਾੜ ਆ, ਬਾਗ ਹਰੇ ਨਹੀਂ ਰਹਿਣੇ, ਸੁੱਕ ਜਾਣੇ ਆ। ਤੇ ਜਿੱਥੇ ਜੋਗੀ ਦੇ ਪਾਣੀ ਦਾ ਤਰੌਂਕਾ ਆ, ਉੱਥੇ ਬਾਗ ਹਰੇ ਹੋ ਜਾਣੇ ਆ। ਇਹ ਆ ਸਾਬਤੀ ਬੰਦੇ ਦੀ ਕਿ ਜਿਹਨੇ ਆਪਣੀ ਸਾਬਤੀ ਬਚਾ ਲਈ, ਉਹ ਉਜੜੇ ਬਾਗਾਂ ਨੂੰ ਵੀ ਮੁੜ ਕੇ ਹਰੇ ਭਰੇ ਕਰ ਦੇਗਾ। ਤੇ ਜਿਹਨੇ ਆਪਣੀ ਸਾਬਤ ਮਾਰ ਲਈ, ਸੱਤਾ ਦਾ ਗੁਲਾਮ ਹੋ ਗਿਆ, ਦੂਜੇ ਦੀ ਸਾਬਤੀ ਮਾਰਨ ਨੂੰ ਫਿਰਦਾ ਆ, ਦੂਜੇ ਦੀ ਸਾਬਤੀ ਮਾਰਦਾ ਮਾਰਦਾ ਆਪ ਇੱਕ ਦਿਨ ਉਹਦੇ ਕੋਲ ਚੱਲ ਕੇ ਜਾਂਦਾ ਆ। ਬਹੁਤ ਸਾਰੇ ਥਾਂ ਹੀ ਸ਼ਬਦ ਵਰਤਿਆ ਕਾਦਰ ਯਾਰ ਨੇ ਕਿ ਫਲਾਣੇ ਥਾਂ ਸਾਬਤੀ ਸ਼ਬਦ ਵਾਰ-ਵਾਰ ਵਰਤਦਾ ਉਹ, ਕਿ ਉਹਨਾਂ ਆਸ਼ਕਾਂ ਨੂੰ ਯਾਦ ਕਰੀਏ ਕਿ ਜਿਨ੍ਹਾਂ ਨੇ ਆਪਣੀ ਜਾਨ ਵਾਰੀ ਆ ਪਰ ਸਾਬਤੀ ਨਹੀਂ ਬਚਾਈ। ਪਰਵਾਸ ਸਾਡੀ ਸਾਬਤੀ ਮਾਰਦਾ ਆ, ਸਾਡਾ ਆਤਮ ਸਨਮਾਨ ਮਾਰਦਾ ਆ। ਇਸ ਨੁਕਤੇ ਤੋਂ ਵੀ ਸੋਚਣ ਦੀ ਲੋੜ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।